ਲਓ ਜੀ ਮਿਹਰਬਾਨ, اج ਤੁਹਾਡੇ ਸਾਹਮਣੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਦੋਨੇ ਸਾਹਿਬਜ਼ਾਦਿਆਂ ਦਾ ਦੁੱਖ ਭਰੀ ਦਾਸਤਾਨ ਮੈਂ ਪੇਸ਼ ਲੱਗਾ ਕਰਨ। ਪਰ ਉਹ ਤੋਂ ਪਹਿਲਾਂ ਮੈਂ ਦੱਸ ਦੇਵਾਂ ਬਈ ਇਹ ਸੂਬਾ ਸਾਡੇ ਤਕਰੀਬਨ ਚੜ੍ਹਦੇ ਪੰਜਾਬ ਵਿੱਚ ਇਹ ਮੰਨਿਆ ਜਾਂਦਾ ਕਿ ਮੁਸਲਮਾਨ ਬਹੁਤ ਜ਼ਾਲਮ ਹੋਏ ਆ, ਪਰ ਇਸਲਾਮ ਜ਼ਾਲਮ ਨਹੀਂ ਹੈਗਾ। ਮੈਂ ਬਹੁਤ ਕਿਤਾਬਾਂ ਪੜ੍ਹੀਆਂ ਇਸਲਾਮ ਦੀਆਂ, ਬਹੁਤ ਸੁਣੀਆਂ ਵੀ, ਪੜ੍ਹੀਆਂ ਵੀ, 42 ਸਾਲ ਅਰਬ ਦੇ ਵਿੱਚ ਵੀ ਕੰਮ ਕਰਕੇ ਆਇਆ। ਪਰ ਇਹ ਬੰਦਾ ਕੌਣ ਸੀਗਾ? ਇਹ ਨਾਂ ਦਾ ਮੁਸਲਮਾਨ ਸੀਗਾ। ਇਹ ਉਹ ਬੰਦਾ ਸੀਗਾ, ਇਹ ਉਹਨਾਂ ਮੁਸਲਮਾਨਾਂ ਵਿੱਚੋਂ ਮੁਸਲਮਾਨ ਸੀ ਜਿਨ੍ਹਾਂ ਮੁਸਲਮਾਨਾਂ ਨੇ ਇਸ ਦੁਨੀਆ ਤੇ ਇਸਲਾਮ ਲਿਆਉਣ ਵਾਲਿਆਂ ਦੇ ਆਲ ਔਲਾਦ ਨੂੰ ਨੇਜ਼ਿਆਂ ਤੇ ਚੜ੍ਹਾਇਆ। ਮੁਹੰਮਦ ਸਾਹਿਬ ਇਸ ਦੁਨੀਆ ਤੇ ਇਸਲਾਮ ਲਿਆਉਣ ਵਾਲੇ ਹੋਏ ਆ। ਉਹਨਾਂ ਦੀ ਬੇਟੀ ਮੌਲਾ ਅਲੀ ਦੇ ਘਰ ਸੀਗੀ, ਤਾਂ ਇਹ ਮੌਲਾ ਅਲੀ ਦੇ ਛੋਟੇ ਬੇਟੇ ਸੀਗੇ, ਸਰਕਾਰ ਦੇ ਨਵਾਸੇ ਸੀਗੇ। ਉਹੀ ਇਹ ਟੋਲਾ ਇਸੇ ਸਰਕਾਰ ਦਾ ਕਲਮਾ ਪੜ੍ਹਦਾ ਸੀ, ਤਾਂ ਇਹੀ ਸਰਕਾਰ ਇਸੇ ਨਵਾਸੇ ਨੂੰ ਚੁੰਮਦੇ ਹੁੰਦੇ ਸੀਗੇ। ਕਿਹੜੇ ਦਿਲਾਂ ਦੇ ਨਾਲ ਇਹਨਾਂ ਨੇ ਖੰਜਰ ਚਲਾਏ, ਕਿਹੜੇ ਦਿਲਾਂ ਨਾਲ ਤੀਰ ਚਲਾਏ। ਯਾਨੀ ਇਹ ਮੁਸਲਮਾਨ ਨਹੀਂ ਸੀ, ਇਹ ਨਾਂ ਦੇ ਮੁਸਲਮਾਨ ਸੀਗੇ। ਸਾਡੇ ਲੋਕਾਂ ਦੇ ਵਿੱਚ ਬਹੁਤ ਗਲਤ ਫਹਿਮੀ ਆ ਕਿ ਮੁਸਲਮਾਨ ਧਰਮ ਬਹੁਤ ਮਾੜਾ। ਮੁਸਲਮਾਨ ਧਰਮ ਮਾੜਾ ਨਹੀਂ, ਇਹਦੇ ਵਿੱਚੋਂ ਕੁਛ اک ਟੋਲਾ ਬਣਿਆ ਸੀ ਐਸਾ, ਉਹਨਾਂ ਨੇ ਇਹਨਾਂ ਨੂੰ ਵੀ ਨਹੀਂ ਛੱਡਿਆ। ਜਿਨ੍ਹਾਂ ਨੇ ਇਸਲਾਮ ਲਿਆਂਦਾ, ਉਹਨਾਂ ਨੂੰ ਵੀ ਨਹੀਂ ਛੱਡਿਆ ਇਹਨਾਂ ਨੇ। ਉਹਨਾਂ ਦੇ ਵੀ ਬੱਚੇ ਇਹਨਾਂ ਨੇ ਨੇਜ਼ਿਆਂ ਤੇ ਚੜ੍ਹਾਏ। ਛੋਟੇ ਜਿਹੇ ਬੱਚੇ ਦੇ ਹਲਕ ਦੇ ਵਿੱਚ, ਪਿਆਸੇ ਦੇ ਹਲਕ ਦੇ ਵਿੱਚ ਦੋ ਮੂੰਹਾਂ ਤੀਰ ਮਾਰਿਆ, ਦੋ ਨੋਕਾਂ ਵਾਲਾ, ਜਿਹਦੀਆਂ ਦੋ ਨੋਕਾਂ ਹੁੰਦੀਆਂ। ਉਹਨੇ ਕਿਹਾ, ਛੋਟਾ ਜਿਹਾ ਬੱਚਾ ਪਾਣੀ ਮੰਗਦਾ, ਦੇ ਦੇ। ਛੋਟਾ ਜਿਹਾ ਬੱਚਾ, ਕੁਛ ਮਹੀਨਿਆਂ ਦਾ ਬੱਚਾ ਸੀ ਉਹ, ਤਾਂ ਉਹ ਬੱਚੇ ਨੇ ਮੂੰਹ ਅੱਡਿਆ ਸੀ। ਉਹ ਕਹਿੰਦਾ, ਚੱਲ ਅੱਡ ਫੇਰ ਮੂੰਹ। ਉਹਨੇ ਮੂੰਹ ਅੱਡਿਆ, ਉਹਨੇ ਇੱਕ ਤੀਰ ਇੱਕ ਨੋਕ ਵਾਲਾ ਹੁੰਦਾ, ਇੱਕ ਤੀਰ ਦੋ ਨੋਕਾਂ ਵਾਲੇ ਹੁੰਦੇ ਸੀਗੇ। ਉਹਨੇ ਦੋ ਨੋਕਾਂ ਵਾਲਾ ਤੀਰ ਖਿੱਚ ਕੇ ਸੰਘ 'ਚ ਮਾਰਿਆ। ਐਦਾਂ ਦੇ ਜ਼ਾਲਮ ਸੀਗੇ ਉਹ। ਇਹ ਉਹ ਟੋਲਾ ਸੀਗਾ। ਬਾਕੀ ਇਸਲਾਮ ਤਾਂ ਹਮੇਸ਼ਾ ਮੁਹੱਬਤ ਦਾ ਪੈਗਾਮ ਦਿੰਦਾ ਆ। ਇਹ ਮੈਂ ਬਹੁਤ ਪੜ੍ਹਿਆ ਇੰਨੇ ਸਾਲ, ਇਹ ਮੇਰੀ 62 ਸਾਲ ਦੀ ਉਮਰ ਹੋ ਗਈ, ਮੈਂ ਪੜ੍ਹਦਾ ਆ ਰਿਹਾ। ਯਾਨੀ ਇਹਦੇ ਵਿੱਚ ਕੋਈ ਕਿਸੇ ਨੂੰ ਕੁਛ ਏਦਾਂ ਦਾ ਕੋਈ ਕੰਮ ਦੱਸਿਆ ਹੀ ਨਹੀਂ ਗਾ ਇਹਦੇ ਵਿੱਚ। ਜਿਸ ਵੇਲੇ ਇਹ ਸੂਬੇ ਸਰਹੰਦ ਮਲਊਨ ਨੇ ਇਹ ਹੁਕਮ ਦੇ ਦਿੱਤਾ ਭਈ ਜੇ ਜਾਂ ਤਾਂ ਤੁਸੀਂ ਆਪਣਾ ਧਰਮ ਛੱਡ ਦਿਓ, ਇਸਲਾਮ ਕਬੂਲ ਕਰ ਲਓ, ਨਹੀਂ ਤਾਂ ਫਿਰ ਮੈਂ ਤੁਹਾਨੂੰ ਨੀਹਾਂ ਵਿੱਚ ਚਿਣਾ ਕੇ ਮਾਰੂੰ। ਤਾਂ ਸਾਹਿਬਜ਼ਾਦੇ ਛੋਟੇ ਛੋਟੇ ਬੱਚੇ, ਉਹ ਕਹਿੰਦੇ ਵੀ ਅਸੀਂ ਤੇਰੇ ਇਹ ਨਹੀਂ ਮੰਨਣੇ, ਤੂੰ ਜੋ ਕਰਨਾ ਕਰ ਲਾ। ਜਦ ਕੰਧਾਂ ਜਦ ਗੋਡਿਆਂ ਤੱਕ ਆਈਆਂ, ਤਾਂ ਛੋਟਾ ਸਾਹਿਬਜ਼ਾਦਾ ਥੋੜ੍ਹਾ ਨਿਆਣਾ ਸੀ, ਤਾਂ ਉਹ ਛੋਟਾ ਸਾਹਿਬਜ਼ਾਦਾ ਵੱਡੇ ਭਰਾ ਦੇ ਚਿਹਰੇ ਵੱਲ ਨੂੰ ਵੇਖਦਾ, ਤਾਂ ਵੱਡਾ ਭਰਾ ਕਹਿੰਦਾ ਵੀ ਉੱਧਰ ਨਾ।
ایہہ قربانیاں تاں ساڈے دادے توں، ساڈے خاندان دی وراثت اے ایہہ تاں۔ گھبرا نہ، ایہہ جو کردا کر لین دے۔ ایہہ سانوں نیانے سمجھدا، پر اسیں نیانے نہیں۔ اسیں این نہیں تیری مندے صوبیا، جیہڑا توں ٹل لاؤنا لا لا، اسیں تیری این نہیں مننی۔ شاعر اک بنڈ کر کے دسدا بھلا بئی کیویں بنڈ کردا۔ حالات دیاں تنگ دستیاں وچ او بندے چنگے چنگے پھسدے رہندے نیں۔ او دکھی رہ کے وی محسوس نہیں ہون دیندے۔ او دکھ جھل کے وی ہسدے رہندے نیں۔ سدا بخت زوال دے رہندے نہیں، او گل سدا دانا دسدے رہندے نیں۔ ڈھاہ لگدی اے بختاں والیاں نوں، او بندے اجڑ کے وسدے رہندے نیں۔ کہندے ڈھاہ لگدی رہندی اے بختاں دی، بندے اجڑ کے وسدے رہندے۔ ایہہ دھرم کوئی قوم کدی ختم نہیں ہوئی۔ ایہناں صوبے دے ٹولے نے اودوں وی چاہیا سی ایہو وی اسیں اپنے ای جیہڑے اسلام والے آ، اسیں ایہناں نوں ای، اہلِ بیت نوں ختم کر کے اسیں اپنا وکھرا اسلام ایداں دا بنا دئیے جبر ظلم والا، پر نہیں بنیا۔ رکھدا لاجاں او مان وے نمانیا، او این تیری نہیں او مننی۔ رکھدا لاجاں سوہنا مان وے نتانیا، این تیری نہیں او مننی۔ تیرے بھارے اسیں عمراں دے نیانیا، او این تیری نہیں او مننی۔ ایہہ ویلا نہیں اکھاں چوں نیر چون دا، ایہو ویلا نہیں اکھاں چوں نیر چون دا۔ بند کر دے توں برقع ویرا رون دا، او بند کر دے توں برقع ویرا دا، حق سچ لئی ہن ڈٹ کے کھلون دا۔ او ویلا حق لئی او ڈٹ کے کھلون دا۔ اتے تھوڑا جیہا وقت، اجے تھوڑا جیہا وقت، سزا ملوگی سخت، پچھوں ہسوگا جگت، جے توں اصل نشانہ نہ وے جانیا۔ او ਈਨ ਤੇਰੀ ਨਹੀਂ ਓ ਮੰਨਣੀ، ਤੇਰੇ ਭਾਅ ਦੇ ਅਸੀਂ ਉਮਰਾਂ ਦੇ ਨਿਆਣੇ ਆਂ, ਈਨ ਤੇਰੀ ਨਹੀਂ ਓ ਮੰਨਣੀ। ਦਾਗ ਲਾਉਣਾ ਨਹੀਂ ਓ ਪਿਤਾ ਵਾਲੀ ਪੱਗ ਨੂੰ, ਦਾਗ ਲਾਉਣਾ ਨਹੀਂ ਓ ਪਿਤਾ ਵਾਲੀ ਪੱਗ ਨੂੰ। ਧਰਮ ਰੱਖ ਕੇ ਦਿਖਾਉਣਾ ਸਾਰੇ ਜੱਗ ਨੂੰ, ਧਰਮ ਰੱਖ ਕੇ ਦਿਖਾਉਣਾ ਸਾਰੇ ਜੱਗ ਨੂੰ। ਅਸਾਂ ਜ਼ੁਲਮ ਦੀ ਬੁਝਾਉਣਾ ਵੀਰਾ ਅੱਗ ਨੂੰ, ਅਸਾਂ ਜ਼ੁਲਮ ਦੀ ਬੁਝਾਉਣਾ ਵੀਰਾ ਅੱਗ ਨੂੰ। ਰੱਖ ਦਿਲ ਦੇ ਵਿੱਚ ਅਮਨ, ਭਾਵੇਂ ਜਾਵੇ ਸਾਡੀ ਜਾਨ, ਤੂੰ ਵੀ ਹੋ ਜਾਵੇਂ ਕੁਰਬਾਨ, ਟੋਟੇ ਹੋ ਜਾ ਚੰਦਨ ਦਿਆ ਟਾਹਣਿਆ। ਓ ਈਨ ਤੇਰੀ ਨਹੀਂ ਓ ਮੰਨਣੀ, ਤੇਰੇ ਭਾਅ ਦੇ ਅਸੀਂ ਉਮਰਾਂ ਦੇ ਨਿਆਣੇ ਆਂ, ਈਨ ਤੇਰੀ ਨਹੀਂ ਓ ਮੰਨਣੀ। ਗੁਰੂ ਅਰਜਨ ਵੀ ਧਰਮ ਕਮਾਇਆ ਸੀ, ਗੁਰੂ ਅਰਜਨ ਵੀ ਧਰਮ ਕਮਾਇਆ ਸੀ। ਤੱਤੀ ਤਵੀ ਉੱਤੇ ਜ਼ਾਲਮਾਂ ਬਿਠਾਇਆ ਸੀ, ਤੱਤੀ ਤਵੀ ਉੱਤੇ ਜ਼ਾਲਮਾਂ ਬਿਠਾਇਆ ਸੀ। ਤੱਤਾ ਰੇਤਾ ਉਹਦੇ ਸੀਸ ਉੱਤੇ ਪਾਇਆ ਸੀ, ਉਹ ਤੱਤਾ ਰੇਤਾ ਉੱਤੇ ਡਾਢਿਆਂ ਨੇ ਪਾਇਆ ਸੀ। ਤੱਤਾ ਰੇਤਾ ਸੀਸ ਤੇ ਡਾਢਿਆਂ ਨੇ ਪਾਇਆ ਸੀ।
اوتھے مومن ہزار سر پاؤن انگیار، گرو ਜਪੇ ਓੰਕਾਰ, ਮੰਨੀ ਬੈਠਾ ਸੀ ਉਹ ਸਾਹਿਬ ਦਿਆਂ ਭਾਣਿਆਂ। ਈਨ ਤੇਰੀ ਨਹੀਉ ਮੰਨਣੀ, ਤੇਰੇ ਭਾਅ ਦੇ ਅਸੀਂ ਉਮਰਾਂ ਦੇ ਨਿਆਣੇ ਆਂ, ਈਨ ਤੇਰੀ ਨਹੀਉ ਮੰਨਣੀ। ਗੁਰੂ ਦਾਦਾ ਜੀ ਵੀ ਧਰਮ ਕਮਾ ਗਏ, ਗੁਰੂ ਦਾਦਾ ਜੀ ਵੀ ਧਰਮ ਕਮਾ ਗਏ, ਡੂੰਘੇ ਬੂਟੇ ਉਹ ਸ਼ਹੀਦੀਆਂ ਦੇ ਲਾ ਗਏ, ਡੂੰਘੇ ਬੂਟੇ ਉਹ ਸ਼ਹੀਦੀਆਂ ਦੇ ਲਾ ਗਏ, ਜਿੰਦ ਜਾਨ ਉਹ ਕੌਮ ਲੇਖੇ ਲਾ ਗਏ। ਸੀਸ ਦਿੱਲੀ ਕਟਵਾਇਆ, ਡੁੱਬਦਾ ਧਰਮ ਬਚਾਇਆ, ਮੇਰੇ ਰਾਹਾਂ ਨੂੰ ਰੁਸ਼ਨਾਇਆ, ਉਹਨਾਂ ਮੌਤ ਨੂੰ ਵੀ ਖੇਡ ਕਰ ਜਾਣਿਆ। ਓ ਈਨ ਤੇਰੀ ਨਹੀਉ ਮੰਨਣੀ, ਤੇਰੇ ਭਾਅ ਦੇ ਅਸੀਂ ਉਮਰਾਂ ਦੇ ਨਿਆਣੇ ਆਂ, ਈਨ ਤੇਰੀ ਨਹੀਉ ਮੰਨਣੀ। ਮਤੀ ਦਾਸ ਸ੍ਰੀ ਗੁਰੂ ਦਾ ਸਿੱਖ ਪਿਆਰਾ ਸੀ, ਮਤੀ ਦਾਸ ਸ੍ਰੀ ਗੁਰੂ ਦਾ ਸਿੱਖ ਪਿਆਰਾ ਸੀ, ਸੀਸ ਉੱਤੇ ਉਹਦੇ ਤਿੱਖਾ ਪਿਆ ਆਰਾ ਸੀ, ਸੀਸ ਉੱਤੇ ਉਹ ਤਿੱਖਾ ਪਿਆ ਆਰਾ ਸੀ। ਉਹ ਜ਼ੋਰ ਜ਼ਾਲਮਾਂ ਲਗਾਇਆ ਡਾਢਾ ਭਾਰਾ ਸੀ, ਉਹ ਜ਼ੋਰ ਜ਼ਾਲਮਾਂ ਲਗਾਇਆ ਡਾਢਾ ਭਾਰਾ ਸੀ। ਉਹ ਪੈਂਦੇ ਲਹੂ ਦੇ ਫੁਹਾਰੇ, ਸਿੰਘ ਫੇਰ ਵੀ ਨਾ ਹਾਰੇ, ਮੁਖੋਂ ਬੋਲਦੇ ਜੈਕਾਰੇ, ਸੁਣ ਡੋਲ ਗਿਆ ਮੁਗਲ ਮੌਲਾਣਿਆ। ਈਨ ਤੇਰੀ ਨਹੀਉ ਮੰਨਣੀ, ਤੇਰੇ ਭਾਅ ਦੇ ਅਸੀਂ ਉਮਰਾਂ ਦੇ ਨਿਆਣੇ ਆਂ, ਈਨ ਤੇਰੀ ਨਹੀਉ ਮੰਨਣੀ। ਵੱਡੇ ਵੀਰ ਚੜ੍ਹ ਗਏ ਮੌਤ ਵਾਲੀ ਡੋਲੀ, ਵੱਡੇ ਵੀਰ ਚੜ੍ਹ ਗਏ ਮੌਤ ਵਾਲੀ ਡੋਲੀ, ਧਰਮ ਰੱਖਿਆ ਲਈ ਜਿੰਦ ਤੀਰਾਂ ਤੇ ਤੋਲੀ। ਹੋਣੀ ਮਾਰਦੀ ਸਿਰਾਂ ਦੇ ਉੱਤੇ ٹھولی، ہونی ماردی سراں دے اتے ٹھولی، توں وی کھیڈ لے وے موت والی ہولی۔ گوپی داس بنھ تیر، آیا وقت اخیر، لا دے دھرم ਤੇ ਸਰੀਰ, لا دے ਧਰਮ ਤੇ ਸਰੀਰ, ਤੂੰ ਵੀ ਚੜ੍ਹ ਕੇ ਕਰਾਸ ਦਿਆ ਦਾਣਿਆ, ਈਨ ਤੇਰੀ ਨਹੀਉ ਮੰਨਣੀ, ਤੇਰੇ ਭਾ ਦੇ ਅਸੀਂ ਉਮਰਾਂ ਦੇ ਨਿਆਣੇ ਆਂ, ਈਨ ਤੇਰੀ ਨਹੀਉ ਮੰਨਣੀ, ਤੇਰੇ ਭਾ ਦੇ ਅਸੀਂ ਉਮਰਾਂ ਦੇ ਨਿਆਣੇ ਆਂ, ਈਨ ਤੇਰੀ ਨਹੀਉ ਮੰਨਣੀ। ਲਓ ਜੀ, ਇਹ ਸੂਫੀ ਸੌਂਗ ਅਗਰ ਤੁਹਾਨੂੰ ਵਧੀਆ ਲੱਗਦੇ ਤਾਂ ਇਸ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।